ਅੱਜ ਨਵਾਂ ਸ਼ਹਿਰ ਦੇ ਬੰਗਾ ਸ਼ਹਿਰ ਦੇ ਨੇੜੇ ਪਿੰਡ ਬਾੜੋਵਾਲ ਵਿਖੇ ਸਵੇਰੇ 4 ਵਜੇ ਐਨਆਈਏ ਦੀ ਟੀਮ ਦੀ ਰੇਡ ਹੋਈ। ਇਹ ਰੇਡ ਬਾਬਾ ਗੁਰਵਿੰਦਰ ਸਿੰਘ ਗਿੰਦਾ ਨਿਹੰਗ ਸਿੰਘ, ਜੋ ਕਿ ਚੋਲੇ ਬਾਣੇ ਬਣਾਉਣ ਅਤੇ ਪੁਰਾਤਨ ਕਿਰਪਾਨਾਂ ਲੈ ਉਹਨਾਂ ਨੂੰ ਨਵਾਂ ਰੂਪ ਦੇ ਕੇ ਵੇਚਣ ਦਾ ਕੰਮ ਕਰਦੇ ਹਨ। ਇਹਨਾਂ ਦੇ ਗਾਹਕ ਵੱਖ-ਵੱਖ ਦੇਸ਼ਾਂ ਵਿੱਚ ਰਹਿੰਦੇ ਹਨ ਅਤੇ ਪਾਕਿਸਤਾਨ ਦੇ ਵਿੱਚ ਵੀ ਇਹ ਕਿਸੇ ਕਸਟਮਰ ਨਾਲ ਡੀਲ ਕਰ ਰਹੇ ਹਨ। ਇਹਨਾਂ ਕਿਰਪਾਨਾਂ ਦੇ ਬਾਬਤ ਪਿਛਲੇ 2 ਸਾਲਾਂ ਵਿੱਚ 16 ਲੱਖ ਦੀ ਟ੍ਰਾਂਜੈਕਸ਼ਨ ਵਿਦੇਸ਼ਾਂ ਦੇ ਵਿੱਚੋਂ ਹੋਈ ਹੈ, ਜਿਸ ਕਰਕੇ ਅੱਜ ਕਰੀਬ 30 ਦੇ ਲਗਭਗ ਪੁਲਿਸ ਮੁਲਾਜ਼ਮਾਂ ਨੇ ਇਸ ਦੇ ਘਰ ਉੱਤੇ ਆ ਰੇਡ ਕੀਤੀ। ਬਾਬਾ ਗੁਰਵਿੰਦਰ ਸਿੰਘ ਦਾ ਕਹਿਣਾ ਹੈ ਕਿ ਮੈਂ ਦੁਬਈ ਵਿੱਚ ਸੀਗਾ, ਉੱਥੋਂ ਦੇ ਮੇਰੇ ਦੋਸਤਾਂ ਨਾਲ ਕਾਫੀ ਅੱਛੇ ਰਿਲੇਸ਼ਨ ਸਨ, ਜਿਨ੍ਹਾਂ ਦਾ ਅੱਜ ਵੀ ਫੋਨ ਆਉਂਦਾ ਜਾਂਦਾ ਰਹਿੰਦਾ ਹੈ ਤੇ ਮੇਰਾ ਇੱਕ ਦੋਸਤ ਅਮਰੀਕਾ ਦੇ ਵਿੱਚ ਰਹਿੰਦਾ ਹੈ, ਜਿਸ ਦਾ ਨਾਮ ਹਰਦੀਪ ਸਿੰਘ, ਪਿੰਡ ਚੱਕ ਗੁਰੂ ਨੇੜੇ ਬੰਗਾ ਦਾ ਰਹਿਣ ਵਾਲਾ ਹੈ, ਜੋ ਕਿ ਅੱਜਕੱਲ੍ਹ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ ਤੇ ਉਸ ਦਾ ਵੀ ਫੋਨ ਆਉਂਦਾ ਜਾਂਦਾ ਰਹਿੰਦਾ ਹੈ। ਅੱਜ ਦੀ ਰੇਡ ਜਿਹੜੀ ਹੋਈ ਹੈ, ਉਹ ਕੈਨੇਡਾ ਦੀ ਵਿੱਚ ਇੰਡੀਅਨ ਐਮਬੈਸੀ ਦੇ ਵਿੱਚ ਬੰਬ ਧਮਾਕਾ ਹੋਇਆ ਸੀ, ਉਸ ਦੇ ਚੱਲਦਿਆਂ ਹੋਈ ਹੈ, ਜਿਸ ਦੇ ਬਾਰੇ ਬਾਬਾ ਗੁਰਵਿੰਦਰ ਸਿੰਘ ਨੇ ਸਾਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੇਰਾ ਕਿਸੇ ਦੇ ਨਾਲ ਕੋਈ ਵੀ ਅਜਿਹਾ ਸੰਬੰਧ ਨਹੀਂ ਹੈ। ਮੈਂ ਸਿੱਖ ਕੌਮ ਦੇ ਨਾਲ ਔਰ ਸਿੱਖ ਸ਼ਸਤਰਾਂ ਨੂੰ ਬਣਾ ਕੇ ਦੁਬਾਰਾ ਲੋਕਾਂ ਤੱਕ ਪਹੁੰਚਾਉਂਦਾ ਹਾਂ। ਆਓ ਦੇਖੋ ਇਸ ਬਾਰੇ ਹੋਰ ਕੀ ਕਿਹਾ ਉਹਨਾਂ ਨੇ।
ਬਾਈ ਜੀ,
ਇੱਕ ਪਹਿਲਾਂ ਆਪਣਾ ਨਾਮ ਦੱਸ ਦਿਓ ਕਿਹੜੀ ਗੱਲ ਸਰ। ਹਾਂ, ਇਹ ਤਾਂ ਪਹਿਲਾਂ ਨਾਮ ਦੱਸ ਦਿਓ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਨਿਹੰਗ ਸਿੰਘ, ਪਿੰਡ ਬਾੜੋਵਾਲ। ਹਾਂਜੀ।
ਬਾਬਾ ਜੀ, ਜਿਹੜਾ ਤੁਸੀਂ ਬੰਬ ਧਮਾਕੇ ਦੀ ਗੱਲ ਕਰਦੇ ਹੋ, ਉਹ ਬੰਬ ਧਮਾਕੇ 'ਚ ਤੁਸੀਂ ਸ਼ਾਮਲ ਸੀਗੇ ਜੋ ਕੈਨੇਡਾ ਐਮਬੈਸੀ ਦੇ ਵਿੱਚ, ਇੰਡੀਅਨ ਐਮਬੈਸੀ ਦੇ ਵਿੱਚ ਹੋਇਆ ਕੈਨੇਡਾ ਵਿਖੇ?
ਹਾਂਜੀ, ਨਹੀਂ, ਆਪਣਾ ਤਾਂ ਕੋਈ ਉਹਨਾਂ ਦੇ ਨਾਲ ਲਿੰਕ ਨਹੀਂ ਸੀਗਾ। ਇਹ ਆਏ ਇਸ ਬਾਬਤ ਦੇ ਸੀਗੇ ਕਿ ਹਾਂ ਵੀ ਸ਼ਾਇਦ ਇਹਦੇ ਕੋਲ ਇੰਡੀਆ 'ਚ ਕੋਈ ਇਹ ਐਕਟੀਵਿਟੀ ਕਰਨਗੇ, ਕੋਈ ਅਸਲਾ ਉਸਲਾ ਹੋਊਗਾ ਇਹਨਾਂ ਦੇ ਕੋਲ ਜਾਂ ਕੁਛ ਵੀ। ਤੇ ਮੇਨ ਜਿਹੜਾ ਕਾਰਨ ਆ ਇਹ ਇਹੀ ਸੀਗਾ ਕਿ ਜਿਹੜਾ ਆਪਣਾ ਕੈਨੇਡਾ ਦੇ ਵਿੱਚ ਇੰਡੀਅਨ ਐਮਬੈਸੀ 'ਚ ਬੰਬ ਧਮਾਕਾ ਹੋਇਆ ਸੀ, ਕਿ ਤੁਸੀਂ ਉਹਦੇ ਵਿੱਚ ਸ਼ਾਇਦ ਇਨਵੋਲਵ ਤਾਂ ਨਹੀਂ ਹੈਗੇ, ਯਾਨੀ ਕਿ ਇਸ ਬੇਸ ਤੇ ਆਏ ਸੀ ਆਪਣੇ ਕੋਲ।
ਜੀ।
ਕਿੰਨੇ ਕਿੰਨੇ ਕੁ ਵਜੇ ਈਡੀ ਨੇ ਰੇਡ ਕੀਤੀ ਤੁਹਾਡੇ ਘਰ?
ਉਹਨਾਂ ਦੇ ਆਉਣ ਦਾ?
ਹਾਂਜੀ, ਆਉਣ ਦਾ ਸਮਾਂ ਕੀ?
ਤਕਰੀਬਨ ਮੇਰੇ ਹਿਸਾਬ ਨਾਲ ਕੋਈ 4 ਕੁ ਵਜੇ ਤੋਂ ਪਹਿਲਾਂ ਦਾ ਸਮਾਂ ਹੋ ਸਕਦਾ। ਤੇ ਹਾਂ, 9 ਕੁ ਵਜੇ ਤੱਕ ਸਾਰੀ ਜਾਂਚ ਕੀਤੀ ਆ ਉਹਨੇ, ਸਾਰੀਆਂ ਬੈੱਡ ਬੁੱਡ ਸਾਰਾ ਕੁਛ ਹੀ ਸਮਾਨ ਫਰੋਲ ਕੇ ਫਿਰ।
ਜਿਸ ਗੁਰਦੀਪ ਸਿੰਘ ਦੀ ਤੁਸੀਂ ਗੱਲ, ਹਰਦੀਪ ਸਿੰਘ ਉਹਨਾਂ ਦੀ ਗੱਲ ਕਰਦੇ ਹੋ, ਉਹ ਤਾਂ ਨਹੀਂ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਜਿਨ੍ਹਾਂ ਦਾ ਤੁਹਾਨੂੰ ਫੋਨ ਆਉਂਦਾ ਤੇ ਤੁਸੀਂ ਉਹਨਾਂ ਨੂੰ ਕਰਦੇ ਰਹੇ?
ਹਰਦੀਪ ਸਿੰਘ। ਹਾਂਜੀ, ਉਹ ਇਦਾਂ ਸੀਗਾ, ਇਹਨਾਂ ਦੇ ਦੱਸਣ ਬਾਬਤ ਹੀ ਆ ਕਿ ਉਹ ਜਿਹੜਾ ਹਰਦੀਪ ਸਿੰਘ ਆ, ਸਾਡਾ ਮਿੱਤਰ ਆ, ਪ੍ਰੇਮੀ ਆ ਉਹ ਸਾਡਾ, ਤੇ ਉਹਨਾਂ ਦੇ ਗਾਂਹ ਲਿੰਕ ਆ ਉੱਥੇ ਇਸ ਮਸਲੇ 'ਚ ਜਿਨ੍ਹਾਂ ਨੇ ਬੰਬ ਕਾਂਡ ਕੀਤਾ ਹੋਊਗਾ ਜਾਂ ਕਰਕੇ ਉਹ ਫਿਰ ਹਰਦੀਪ ਸਿੰਘ ਨਾਲ ਆਪਣਾ ਪ੍ਰੇਮ ਆ।
ਤੇ ਉਹ ਚਾਹੁੰਦੇ ਕਿ ਜੇ ਉਹ ਇਨਵੋਲਵ ਆ ਜਾਂ ਹਰਦੀਪ ਸਿੰਘ ਉੱਥੇ ਜਾਂ ਕਿੱਦਾਂ ਵੀ ਆ, ਕਿ ਉਹਨਾਂ ਦੀ ਕੋਈ ਇੱਥੇ ਵੀ ਐਕਟੀਵਿਟੀ ਹੈਗੀ ਆ ਜਾਂ ਤੁਸੀਂ ਇੱਥੇ ਵੀ ਕੁਝ ਕਰਨਾ ਚਾਹੁੰਦੇ ਆ ਇੱਦਾਂ ਦਾ, ਇਸ ਬਾਬਤ ਆਏ ਸੀਗੇ ਉਹ ਕਿ ਹਾਂ ਵੀ ਤੁਹਾਡੀ ਇੱਥੇ ਐਕਟੀਵਿਟੀ ਤਾਂ ਨਹੀਂ, ਤੁਸੀਂ ਕੋਈ ਬੰਦੇ ਤਾਂ ਨਹੀਂ ਜੋੜ ਰਹੇ ਜਾਂ ਕਿੱਦਾਂ ਦਾ।
ਤੁਸੀਂ ਕੋਈ ਮਤਲਬ ਤੁਸੀਂ ਇੱਥੇ ਕੋਈ ਐਕਟੀਵਿਟੀ ਦੇ ਵਿੱਚ ਨਹੀਂ ਸ਼ਾਮਲ ਹੋ?
ਨਹੀਂ ਨਹੀਂ, ਆਪਾਂ ਨੂੰ ਲੋੜ ਹੀ ਨਹੀਂ। ਆਪਾਂ ਗ੍ਰਹਿਸਤੀ ਜੀਵਨ ਵਾਲੇ ਆ ਤੇ ਨਾਲ ਆਪਣਾ ਕਾਰੋਬਾਰ ਹੀ ਮਹਾਰਾਜ ਦੀ ਕਿਰਪਾ ਨਾਲ ਸ਼ਸਤਰਾਂ ਦਾ, ਚੋਲਿਆਂ ਦਾ ਹੈਗਾ ਤੇ ਸਮਾਂ ਹੀ ਨਹੀਂ ਮਿਲਦਾ ਕਿਸੇ ਕੰਮ ਨੂੰ।
ਫੋਨ ਤੁਹਾਡੇ ਕਿੰਨੇ ਲੈ ਕੇ ਗਏ ਆ ਉਹ?
ਫੋਨ ਮੇਰੇ ਕੋਲ ਇੱਕੋ ਹੀ ਸੀਗਾ ਤੇ ਉਹ ਲੈ ਗਏ ਆ ਫੋਨ, ਡਾਟਾ ਵਗੈਰਾ ਸਾਰਾ ਉਹਦੇ ਵਿੱਚ ਹੀ ਸੀ। ਰਿਕੁਐਸਟ ਕੀਤੀ ਸੀ ਕਿ ਡਾਟਾ ਲੈ ਲਓ ਤੁਸੀਂ, ਫੋਨ ਦੇ ਦਿਓ, ਕਿ ਮੇਰਾ ਸਾਰਾ ਬਿਜ਼ਨਸ ਉੱਤੇ ਹੀ ਚੱਲਦਾ ਪਿਆ, ਲੈਣ ਦੇਣ ਸਾਰਾ ਕੁਝ ਹੀ। ਤੇ ਉਹ ਦੇ ਕੇ ਗਏ ਨੇ। ਹੁਣ 20 ਤਰੀਕ ਦੇਖੋ, 20 ਤਰੀਕ ਨੂੰ ਕੀ ਕਹਿੰਦੇ ਨੇ।
20 ਤਰੀਕ ਕਿੱਥੇ ਦੀ ਦੇ ਕੇ ਗਏ ਆ ਉਹ?
20 ਤਰੀਕ ਚੰਡੀਗੜ੍ਹ ਦੀ ਦੇ ਕੇ ਗਏ ਆ। ਕੋਈ ਇਹ ਆਪਣਾ ਪਤਾ ਨਹੀਂ ਕਿਹੜੀ ਜੇਲ੍ਹ ਲਾਗੇ ਕੋਈ ਆਫਿਸ ਹੈ ਇਹਨਾਂ ਦਾ, NAI ਵਾਲਿਆਂ ਦਾ ਜਾਂ ਕਿਹਨਾਂ ਦਾ ਵੀ, ਤੇ ਉੱਥੇ ਦਾ ਦੱਸਿਆ ਕਿ ਉੱਥੇ ਜਾ ਕੇ ਪੁੱਛਗਿੱਛ ਕਰਨਗੇ ਉਹ, ਤੇ ਪੁੱਛਗਿੱਛ ਕਰਕੇ ਦੇਖੋ ਉਹ ਫੋਨ ਦਿੰਦੇ ਜਾਂ ਨਹੀਂ ਦਿੰਦੇ ਜਾਂ ਕੋਈ ਗਾਂਹ ਕਾਰਵਾਈ ਕਰਦੇ ਜਾਂ ਕਿੱਦਾਂ ਦੇ ਵੀ ਆ। ਉਹ ਹੁਣ 20 ਤਰੀਕ ਨੂੰ ਜਾ ਕੇ ਪਤਾ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰੇਡ ਹੋ ਰਹੀਆਂ, ਉਹ ਹੋ ਰਹੀਆਂ ਵਿਦੇਸ਼ੀ ਕਾਰਨਾਂ ਦੇ ਕਰਕੇ, ਕਿ ਉਹ ਵਿਦੇਸ਼ ਦੇ ਜਿਹੜੇ ਆ ਸਿੱਖ ਜਿਨ੍ਹਾਂ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਲੜਾਈ ਲੜ ਰਹੇ ਹੋ, ਕੀ ਉਹ ਤੁਹਾਡੇ ਨਾਲ ਖੜਦੇ ਆ?
ਸਾਨੂੰ ਤਾਂ ਫੋਨ ਵੀ ਨਹੀਂ ਆਉਂਦਾ ਮਹਾਰਾਜ ਜੀ ਇਸ ਬਾਬਤ ਕਿ ਹਾਂ ਵੀ ਆਪਾਂ ਨੂੰ ਕੋਈ ਫੋਨ ਕਰਦਾ ਨਾ ਕੋਈ ਬਾਹਰੋਂ ਵਿਦੇਸ਼ ਤੋਂ। ਆਪਣਾ ਪ੍ਰੇਮ ਆ ਹਰਦੀਪ ਸਿੰਘ ਨਾਲ, ਉਹਨਾਂ ਆਪਣਾ ਵਧੀਆ ਗੱਲਬਾਤ ਹੁੰਦੀ ਆ। ਹੋਰ ਤਾਂ ਕੁਛ ਪੰਨੂ, ਕੋਈ ਪੰਨੂ ਕਰਕੇ ਆ ਜਾਂ ਫਿਰ ਜਾਫੀ ਹੋਣੀ ਆ, ਇਹਨਾਂ ਦਾ ਆਪਣਾ ਕੋਈ ਹੈ ਨਹੀਂ ਤਾਲਮੇਲ, ਨਾ ਕਦੇ ਬਹੁਤੀ ਗੱਲਬਾਤ ਹੋਈ ਹੈ ਇਹਨਾਂ ਦੇ ਨਾਲ, ਕੋਈ ਲੈਣ ਦੇਣ ਹੋਇਆ ਹੈ ਨਾ।
ਇੱਕ ਨੇੜੇ ਦੇ ਪਿੰਡ ਹੋਣ ਕਰਕੇ।
ਹਾਂ, ਮੈਂ ਇਹਨਾਂ ਨੂੰ ਵੀ ਰਿਕੁਐਸਟ ਕਰ ਦਿੰਦੇ ਆ ਚਲੋ ਨਾਲ ਹੀ ਕਿ ਭਾਈ ਜੇ ਕੋਈ ਤੁਹਾਡੇ ਮਨ ਦੇ ਵਿੱਚ ਹੈਗਾ ਹੈ ਕੋਈ ਬਲਬਲਾ ਆਹ 2020 ਜਾਂ ਖਾਲਿਸਤਾਨ ਨੂੰ ਲੈ ਕੇ, ਤੁਸੀਂ ਗਰਾਊਂਡ ਲੈਵਲ 'ਤੇ ਆਓ, ਗਰਾਊਂਡ ਲੈਵਲ 'ਤੇ ਆ ਕੇ ਗੱਲਬਾਤ ਕਰੋ। ਗੱਲਬਾਤ ਕਰਕੇ ਜਿਹੜੇ ਤੁਹਾਡੇ ਮੁੱਦੇ ਨੇ ਉਹ ਮੁੱਦੇ ਰੱਖੋ। ਜੇ ਨਹੀਂ ਸੋਲਵ ਹੁੰਦੇ ਫਿਰ ਅਗਲੇ ਨਾਲ ਗੱਲਬਾਤ ਕਰੋ ਕਿ ਸਾਡੇ ਆਹ ਮੁੱਦੇ ਸੋਲਵ ਨਹੀਂ ਹੋ ਰਹੇ ਭਾਈ, ਸਾਨੂੰ ਪ੍ਰੋਬਲਮ ਆ ਰਹੀ ਹੈ ਨਾ।
ਠੀਕ।
ਤੇ ਮੰਨ ਲਓ ਕਿ ਪਿੰਡ ਜਿਹੜੀ ਸਾਡੇ ਪੰਜਾਬ ਦੀ ਜਵਾਨੀ ਆ, ਹੁਣ ਬਾਹਰੋਂ ਮੰਨ ਲਓ ਕਿਸੇ ਨੂੰ ਫੋਨ ਕਰਤਾ ਕਿ ਭਾਈ ਤੂੰ ਐਂ ਕਰਦੇ, ਭਾਈ ਤੂੰ ਊਂ ਕਰਦੇ। ਗਰੀਬ ਘਰਾਂ ਦੇ ਮੁੰਡੇ ਆ ਜਿਹੜੇ, ਉਹ ਵਿਚਾਰੇ ਇੱਕ ਭਾਵਨਾ ਦੇ ਵਿੱਚ ਆ ਕੇ ਕੁਛ ਵੀ ਮਾੜਾ ਚੰਗਾ ਕਰਕੇ ਮੁੜ ਕੇ ਪਿੱਛੇ ਮਾਪੇ ਰੋਂਦੇ ਨੇ, ਹੈ ਨਾ। ਉਹ ਚੀਜ਼ ਦਾ ਨੁਕਸਾਨ ਨਾ ਹੋਵੇ। ਜੇ ਤੁਸੀਂ ਕੁਛ ਕਰਨਾ ਵੀ ਗਰਾਊਂਡ ਲੈਵਲ 'ਤੇ ਆਓ, ਗਰਾਊਂਡ ਲੈਵਲ 'ਤੇ ਆਓ, ਅਸੀਂ ਵੀ ਖੜ੍ਹ ਲੈਂਦੇ ਹਾਂ ਤੁਹਾਡੇ ਨਾਲ। ਸਾਨੂੰ ਦੱਸੋ ਤੁਹਾਨੂੰ ਕੀ ਪ੍ਰੋਬਲਮਸ ਨੇ।
ਬਾਬਾ ਜੀ, ਜਦੋਂ ਆਉਂਦੇ।